ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਜੋ ਹੈ ਅੱਜ 10 ਤੋਂ 4 ਜੋ ਹੈ ਸਪੈਸੀਫਿਕਲੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਜੋ ਹੈ ਮੈਸਿਵ ਲੈਵਲ ਤੇ ਐਗਜ਼ੀਕਿਊਟ ਕੀਤੀ ਜਾ ਰਹੀ ਹੈ। ਤੋ ਵਿਸ਼ੇਸ਼ ਕਰ ਜੋ ਡਿਸਟ੍ਰਿਕਟ ਮੁਕਤਸਰ ਦੇ ਟਾਊਨਸ ਹੈਗੇ ਹੈ, ਗਿੱਦੜਬਾਹਾ, ਮਲੋਟ ਤੇ ਮੁਕਤਸਰ, ਇੱਥੇ ਪ੍ਰੋਪਰ ਜੋ ਹੈ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਹੋਈ ਹੈ। 150 ਦੇ ਕਰੀਬ ਜੋ ਹੈ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਹੈ। ਇਸ ਦੇ ਨਾਲ ਨਾਲ ਚਾਰ ਜੋ ਹੈ ਜੀਓ ਰੈਂਕ ਆਫੀਸਰਸ ਜੋ ਹੈ ਇਸ ਨੂੰ ਚੈੱਕ ਕਰ ਰਹੇ ਹੈਗੇ। ਤੇ ਮੈਂ ਵੀ ਅੱਜ ਜਿਵੇਂ ਮੁਕਤਸਰ ਜੋ ਦੇਖ ਰਿਹਾ ਹੈਗਾ ਕਿ ਇੱਥੇ ਜੋ ਬਠਿੰਡਾ ਚੌਕ ਹੈ, ਇੱਥੇ ਪ੍ਰੋਪਰ ਡੋਮੀਨੇਸ਼ਨ ਜੋ ਹੈ ਕਰਕੇ ਤੇ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੋ ਕੋਈ ਸਸਪੈਕਟਸ ਲੱਗਦੇ ਆ, ਉਹਨਾਂ ਨੂੰ ਪ੍ਰੋਪਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹ ਕਿੱਧਰੋਂ ਆਏ ਹੈ, ਕਿੱਧਰੋਂ ਜਾ ਰਹੇ ਹੈਗੇ ਤੇ ਉਹਨਾਂ ਦੀ ਸਰਚ ਵੀ ਕੀਤੀ ਜਾ ਰਹੀ ਹੈ।
ਕਿੰਨਾ ਕਿੰਨਾ ਥਾਵਾਂ ਤੇ ਚੈੱਕ?
ਇਹ ਪੂਰੇ ਡਿਸਟ੍ਰਿਕਟ 'ਚ ਅੱਜ ਲਗਭਗ 12 ਥਾਵਾਂ ਤੇ ਪ੍ਰੋਮੀਨੈਂਟਲੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ 'ਚ ਜੋ ਪ੍ਰੋਮੀਨੈਂਟ ਟਾਊਨਸ ਹੈਗੇ ਗਿੱਦੜਬਾਹਾ, ਮਲੋਟ ਤੇ ਮੁਕਤਸਰ ਹੈਗੇ। ਇਸ ਦੇ ਇਲਾਵਾ ਜੋ ਕੋਈ ਸਟ੍ਰੈਟੇਜਿਕ ਪੁਆਇੰਟਸ ਹੈ, ਡਿਸਟ੍ਰਿਕਟ ਐਂਟਰੀ ਪੁਆਇੰਟਸ ਹੈਗੇ, ਜੋ ਗਿੱਦੜਬਾਹਾ ਸਾਈਡ ਤੇ ਦੋਲਾ ਨਾਕਾ ਹੈਗਾ ਜਾਂ ਉਧਰ ਫਾਜ਼ਿਲਕਾ ਸਾਈਡ ਤੋਂ ਪੱਕੀ ਟਿੱਬੀ ਹੈਗਾ, ਉਧਰ ਲੰਬੀ ਤੇ ਹਰਿਆਣਾ ਦੇ ਰਾਜਸਥਾਨ ਐਡਜੋਇਨਿੰਗ ਜੋ ਕਿਲਿਆਂਵਾਲੀ ਨਾਕਾ ਹੈਗਾ, ਉੱਥੇ ਪ੍ਰੋਪਰ ਡੋਮੀਨੇਸ਼ਨ ਤੇ ਚੈਕਿੰਗਸ ਮੈਸਿਵ ਲੈਵਲ ਤੇ ਕੀਤੀ ਜਾ ਰਹੀ ਹੈ। Muktsar Police is 100% committed for safety and security of all the residents. ਤੇ ਮੈਂ 15 ਅਗਸਤ ਦੇ ਮੌਕੇ ਤੇ ਇਹ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਪੁਲਿਸ ਦੀ ਸਿਕਿਉਰਿਟੀ ਡਿਊਟੀਆਂ ਤੇ ਤੇ ਉਸ ਤੇ ਪ੍ਰੋਪਰ ਜੋ ਚੈਕਿੰਗਸ ਜੋ ਹੁੰਦੀ ਹੈ, ਉਸ ਤੇ ਪੁਲਿਸ ਨੂੰ ਕੋਆਪਰੇਟ ਕਰਨ ਤੇ ਸਪੋਰਟ ਕਰਨ। ਤੇ।